ਤੁਸੀਂ ਨੇ ਸਟੂਡੈਂਟ ਹੋ, ਇੱਥੇ ਅੱਜ ਖੜੇ ਹੋ ਇਕੱਠੇ ਹੋ ਕੇ, ਕਾਰਨ ਕੀ ਹੋ ਗਿਆ?
ਐਂਟਰੀ ਨਹੀਂ ਦੇ ਰਹੀ।
ਐਂਟਰੀ ਨਹੀਂ ਦੇ ਰਹੀ।
ਅੰਦਰ ਕਾਲਜ ਦੇ?
ਹਾਂ ਜੀ।
ਹਾਂ ਜੀ।
ਤੁਸੀਂ ਤਾਂ ਫੀਸ ਵੀ ਭਰੀ ਵੀ ਹੈ।
ਭਰੀ ਸਾਰਾ ਕੁਝ ਕਰਿਆ ਹੋਇਆ ਜੀ, ਐਂਟਰੀ ਨਹੀਂ ਦੇ ਰਹੇ ਹੈਗੇ।
ਹਾਂ ਜੀ, ਹਾਂ, ਤਾਂ ਵੀ ਨਹੀਂ ਦੇ ਰਹੇ।
ਨਹੀਂ, ਐਂਟਰੀ ਮਤਲਬ ਤੁਸੀਂ ਫੀਸ ਭਰਤੀ, ਉਹ ਤੋਂ ਬਾਵਜੂਦ ਵੀ ਉਹਦੇ ਐਂਟਰੀ ਨਹੀਂ ਹੈ।
ਨਾ ਜੀ।
ਕੋਈ ਕਾਰਨ ਪੁੱਛਿਆ ਹੋਣਾ ਤੁਸੀਂ ਨੇ, ਕੋਈ ਕਾਰਨ ਦੱਸਿਆ ਨਹੀਂ ਠੋਸ ਇਹਨਾਂ ਨੇ?
ਕੁਝ ਨਹੀਂ ਦੱਸਿਆ ਜੀ, ਕਹਿੰਦੇ ਐਂਟਰੀ ਨਹੀਂ ਦੇਣੀ ਬਸ।
ਅੱਛਾ, ਤੁਸੀਂ ਜਦ ਇੱਥੇ ਮੈਂ ਹੁਣ ਆਇਆ, ਗੱਡੀ 'ਚ ਰੁਕਿਆ ਤੇ ਤੁਸੀਂ ਇੱਥੇ ਖੜੇ ਹੋ, ਤੁਹਾਡਾ ਕੋਈ ਵਜ਼ੀਫੇ ਦਾ ਚੱਕਰ ਪਿਆ ਸੀ?
ਵਜ਼ੀਫੇ ਦਾ ਸਰ ਇਹਨਾਂ ਕੋਲੇ, ਮੈਂ ਬਾਹਰ ਸੀਗਾ ਕੰਮ ਤੇ, ਮੇਰੇ ਮੰਮੀ ਵੀ ਆਏ, ਫਾਦਰ ਸਾਹਿਬ ਵੀ ਆਏ, ਦੋਹੇ ਜਾਣੇ ਆਏ ਨੇ, ਇਹਨਾਂ ਨੇ ਸਾਈਨ ਨਹੀਂ ਕਰੇ ਕਿਸੇ ਨੇ ਵਜ਼ੀਫੇ ਤੇ।
ਨਹੀਂ, ਵਜ਼ੀਫਾ ਉਹ ਕਾਹਦਾ ਸੀ? ਕੋਈ ਪੜ੍ਹਾਈ ਦਾ ਜਾਂ ਐਸਸੀ ਸਕਾਲਰਸ਼ਿਪ, ਉਹਦੇ ਵਿੱਚ ਵੀ ਧੱਕਾ?
ਵਜ਼ੀਫਾ ਸਰ ਸਕਾਲਰਸ਼ਿਪ ਦਾ ਸੀ ਆਪਣੇ, ਹਾਂਜੀ, ਐਸਸੀ ਸਕਾਲਰਸ਼ਿਪ ਦਾ ਸੀ। ਉਹਦੇ ਸਰ ਸਾਈਨ ਹੀ ਨਹੀਂ ਕਰੇ ਕਿਸੇ ਨੇ, ਉਹਦੇ ਕਰਕੇ ਫਿਰ ਮੇਰਾ ਵਜ਼ੀਫਾ ਰਹਿ ਗਿਆ। ਇਹਨਾਂ ਨੇ ਪੇਪਰ ਨਹੀਂ ਲਏ ਮੇਰੇ, ਮੇਰਾ 2 ਸਾਲ ਖਰਾਬ ਕਰਤੇ ਇਹਨਾਂ ਨੇ ਇੱਥੇ।
ਦੋਸਤੋ, ਮੈਂ ਅਕਸਰ ਜਵਾਹਰ ਲਾਲ ਨਹਿਰੂ ਸਰਕਾਰੀ ਕਾਲਜ ਦੀਆਂ ਜਦੋਂ ਗੱਲਾਂ ਕਰਦਾ ਤਾਂ ਬੜੇ ਕਮੈਂਟ ਕਈ ਪਾਉਂਦੇ ਨੇ, ਕਹਿੰਦੇ ਜੀ ਤੁਸੀਂ ਤਾਂ ਰੋਜ਼ ਇਹ 751, ਤੁਸੀਂ ਤਾਂ ਰੋਜ਼ ਇਹ ਵਿਵਾਦ, ਤੁਸੀਂ ਤਾਂ ਰੋਜ਼ ਇਹ ਨਵਾਂ ਨਵਾਂ ਕੋਈ ਟਕਰਾਅ। ਗੱਲ ਟਕਰਾਅ ਛੇੜਨ ਦੀ ਨਹੀਂ, ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ ਜਵਾਹਰ ਲਾਲ ਨਹਿਰੂ ਸਰਕਾਰੀ ਕਾਲਜ, ਪਿੰਡ ਤੂਰਾਂ, ਮੰਡੀ ਗੋਬਿੰਦਗੜ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਇੱਥੇ ਗੇਟ ਤੇ ਸਟੂਡੈਂਟ ਖੜੇ ਨੇ। ਮਸਲਾ ਕੀ ਹੈ? ਮੈਂ ਹੁਣੇ ਇੱਕ ਵੀਰ ਨਾਲ ਗੱਲ ਕੀਤੀ ਹੈ, ਸਟੂਡੈਂਟ ਹੈ ਸਾਡਾ। ਮੈਂ ਕਿਹਾ ਵੀ ਗੱਲ ਕੀ ਹੋ ਗਈ? ਕਹਿੰਦੇ ਵੀ ਸਾਡਾ ਜਿਹੜਾ ਵਜ਼ੀਫਾ ਹੈ, ਐਸਸੀ ਸਕਾਲਰਸ਼ਿਪ, ਜਿਹਨੂੰ ਕਿ ਕੋਈ ਰੋਕ ਨਹੀਂ ਸਕਦਾ, ਮੁੱਢਲਾ ਅਧਿਕਾਰ ਹੈ, ਸਿਰਫ ਇੱਕ ਟੀਚਰ ਨੇ ਸਾਈਨ ਨਹੀਂ ਕਰੇ ਈਗੋ ਚ ਆ ਕੇ ਵੀ ਮੈਂ ਸਾਈਨ ਨਹੀਂ ਕਰਦਾ। ਨਤੀਜਾ ਕੀ ਨਿਕਲਿਆ? ਮੁੰਡੇ ਨੂੰ ਐਸਸੀ ਸਕਾਲਰਸ਼ਿਪ ਨਹੀਂ ਮਿਲੀ। ਹੁਣ ਸਕਾਲਰਸ਼ਿਪ ਨਹੀਂ ਮਿਲੀ ਤਾਂ ਉਹਨਾਂ ਨੇ ਪੈਸੇ ਮੰਗ ਲਏ ਕਾਲਜ ਵਾਲਿਆਂ ਨੇ, ਪੈਸੇ ਹੈ ਨਹੀਂ ਪਰਿਵਾਰ ਕੋਲ।
ਪੈਸੇ ਮੰਗਦੇ ਨੇ।
ਜਦੋਂ ਸਰਕਾਰਾਂ ਇਹ ਨੀਤੀ ਬਣਾਉਂਦੀਆਂ ਨੇ, ਐਸਸੀ ਬੱਚਿਆਂ ਵਾਸਤੇ ਪਾਲਿਸੀ ਲਾਗੂ ਕਰਦੀਆਂ, ਫਿਰ ਇਹਨਾਂ ਕਾਲਜਾਂ 'ਚ ਕਿਉਂ ਨਹੀਂ ਹੁੰਦੀ? ਅੱਜ ਹੋਰ ਮੁੰਡੇ ਇੱਥੇ ਸਾਡੇ ਕੋਲ ਦੋ ਸਟੂਡੈਂਟ ਨੇ, ਇਹਨਾਂ ਨੇ ਫੀਸ ਵੀ ਭਰਾਈ ਵੀ ਹੈ। ਤੁਸੀਂ ਫੀਸ ਭਰਾਈ?
ਸੈਕਿੰਡ ਈਅਰ ਦੀ ਫੀਸ ਭਰੀ ਹੋਈ ਸਾਡੀ, ਤੇ ਜਿਹੜੇ ਸਾਡੇ ਪਹਿਲਾ ਪੇਪਰ ਸੀ ਉਹਨਾਂ ਨੇ ਇਹਨਾਂ ਨੇ ਲਈ ਨਹੀਂ ਜੀ, ਨਾਲੇ ਫੀਸ ਭਰਾ ਲਈ ਸੈਕਿੰਡ ਈਅਰ ਦੀ। ਹੁਣ ਕਹਿੰਦੇ ਤੁਹਾਡਾ ਨਾਂ ਕੱਟਿਆ ਗਿਆ।
ਸੈਕਿੰਡ ਈਅਰ ਦੀ ਫੀਸ ਭਰਾ ਲਈ, ਪੇਪਰ ਨਹੀਂ ਲਏ, ਅਤੇ ਜਦੋਂ ਤੁਸੀਂ ਕਾਲਜ ਆਏ ਕਹਿੰਦੇ ਤੁਹਾਡਾ ਤਾਂ ਨਾਂ ਕੱਟਤਾ।
ਪੇਪਰ ਲਈ ਨਹੀਂ ਸਾਡੇ ਇਹਨਾਂ ਨੇ। ਸਾਨੂੰ ਮੈਡਮ ਨੇ ਕਿਹਾ ਸੀ ਵੀ ਅਸੀਂ ਗੱਲ ਕਰਾਂਗੇ ਉੱਪਰ ਵੀ ਤੁਹਾਡੇ ਪੇਪਰ ਲਿੱਤੇ ਜਾਣ। ਸਾਨੂੰ
ਹਾਂ, ਇਹ ਗੱਲ ਮੈਂ ਇੱਥੇ ਇਸ ਸਟੂਡੈਂਟ ਦੀ ਗੱਲ ਨੂੰ ਵਿੱਚ ਰੋਕਦਾ, ਮੈਂ ਦੱਸਣਾ ਚਾਹੁੰਦਾ ਵੀ ਜਦੋਂ ਇਹਨਾਂ ਨੇ ਪ੍ਰੋਟੈਸਟ ਕੀਤਾ, ਪਿਛਲੇ ਸਾਲ ਦੀ ਗੱਲ ਹੈ ਇਹ, ਵੀ ਸਾਨੂੰ ਕਾਲਜ ਦੇ ਵਿੱਚ ਆਉਣ ਦਿੱਤਾ ਜਾਵੇ, ਸਾਡਾ ਦਾਖਲਾ ਬੀਏ ਸੈਕਿੰਡ ਈਅਰ ਦੇ ਵਿੱਚ ਕੀਤਾ ਜਾਵੇ, ਤਾਂ ਪ੍ਰਿੰਸੀਪਲ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਤੁਹਾਡੇ ਕੁਝ ਸਬਜੈਕਟਾਂ ਦੇ ਵਿੱਚ ਤੁਸੀਂ ਫੇਲ ਹੋ ਤਾਂ ਮੈਂ ਯੂਨੀਵਰਸਿਟੀ ਜਾ ਕੇ ਗੱਲ ਕਰਕੇ ਆਉਣੀ ਹੈ, ਤੁਸੀਂ ਇੱਕ ਐਪਲੀਕੇਸ਼ਨ ਹੈ ਇਹਦੇ ਉੱਤੇ ਸਾਈਨ ਕਰ ਦਿਓ। ਇਹਨਾਂ ਨੇ ਸਾਈਨ ਕਰਤੇ। ਇਹਨਾਂ ਨੇ ਜਦੋਂ ਸਾਈਨ ਕੀਤੇ ਤਾਂ ਸਾਈਨ ਤਾਂ ਇਹਨਾਂ ਨੇ ਇਸ ਕਰਕੇ ਕੀਤੇ ਸੀ ਵੀ ਸ਼ਾਇਦ ਸਾਨੂੰ ਐਂਟਰੀ ਮਿਲ ਜੂਗੀ, ਪਰ ਉਹ ਸਾਈਨ ਇਹਨਾਂ ਤੋਂ ਗਲਤ ਕਰਾ ਲਏ ਅਤੇ ਉਸ ਤੋਂ ਬਾਅਦ ਇਹਨਾਂ ਦੀ ਐਂਟਰੀ ਹੈ ਜਿਹੜੀ ਕਾਲਜ ਦੇ ਵਿੱਚ ਬੰਦ ਕਰਤੀ। ਫੀਸ ਲਈ ਵੀ ਹੈ ਤੁਹਾਡੇ ਤੋਂ।
ਹਾਂ ਜੀ, ਫੀਸ ਲਈ ਭਰੀ ਹੋਈ ਹੈ ਸਰ।
ਕੋਈ ਜਵਾਬ ਨਹੀਂ ਦਿੰਦੇ ਹੈਗਾ। ਅੱਗੇ ਇਹਨਾਂ ਤੋਂ ਪੁੱਛੋ ਅਸੀਂ ਐਂਟਰੀ ਕਿਉਂ ਨਹੀਂ ਹੈਗੀ, ਮੂਹਰੇ ਆ ਬਿਠਾਇਆ ਹੋਇਆ।
ਸਰ ਜੀ, ਇਹ ਵੀ 2 ਦਿਨ ਫਿਰਦਾ ਰਿਹਾ ਜੀ ਸਾਈਨਾਂ ਪਿੱਛੇ, ਇਹਦੇ ਸਾਈਨ ਹੀ ਨਹੀਂ ਹੋਏ।
3 ਦਿਨ ਫਿਰਦੇ ਰਹੇ, ਇਹਨਾਂ ਸਾਰੇ ਟੀਚਰਾਂ ਕੋਲੇ ਗਿਆ ਸਾਈਨਾਂ ਕਰਕੇ, ਕਿਸੇ ਨੇ ਸਾਈਨ ਨਹੀਂ ਕਰੇ ਹੈਗੇ।
ਨਹੀਂ ਕੀਤੇ ਉਹਨਾਂ ਸਾਈਨ।
ਮੇਰੇ ਫਾਦਰ ਸਾਹਿਬ ਮਾਤਾ ਜੀ ਇੱਥੇ ਘੁੰਮਦੇ ਰਹੇ ਨੇ ਵੀ ਸਾਈਨ ਕਰ ਦਿਓ, ਕਿਸੇ ਨੇ ਸਾਈਨ ਨਹੀਂ ਕਰੇ, ਕਹਿੰਦੇ ਅਸੀਂ ਨਹੀਂ ਸਾਈਨ ਕਰਨੇ ਹੈਗੇ।
ਉੱਤੋਂ ਸਰ ਕਰਵਾ ਤੇ ਸੀਗੇ। ਕਹਿੰਦੇ ਉਰੇ ਬੀਜੀ ਆ ਜੀ, ਉਰੇ ਪਾਰਟੀ ਸੀਗੀ ਉਦੋਂ ਕੋਈ, ਕਹਿੰਦੇ ਅਸੀਂ ਉਰੇ ਬੀਜੀ ਆ, ਅਸੀਂ ਬਾਅਦ ਚ ਕਰਾਂਗੇ, ਆਈ ਫਿਰੀ ਗਏ ਇਹਦੇ ਮੰਮਾ ਜੀ, ਇਹ ਕੰਮ ਤੇ ਗਿਆ ਸੀਗੇ।
ਉਹਦੇ ਚੱਕਰ 'ਚ ਐਸਸੀ ਰਹਿ ਗਿਆ, ਅਸੀਂ ਬਾਅਦ 'ਚ ਕਰਾਂਗੇ। 3 ਦਿਨ ਫਿਰੀ ਗਏ ਆ, 3 ਦਿਨ ਫਿਰੀ ਗਏ, ਕਿਸੇ ਨੇ ਸਾਈਨ ਨਹੀਂ ਕਰੇ, ਕਹਿੰਦੇ ਅਸੀਂ ਨਹੀਂ ਸਾਈਨ ਕਰਨੇ ਹੈਗੇ।
ਸਰ ਕਿਹੜੇ ਸੀਗੇ ਨੌ ਦੱਸ ਉਹਨਾਂ ਨੂੰ।
ਤੁਸੀਂ ਕਿਹੜੇ ਪਿੰਡ ਤੋਂ?
ਮੈਂ ਅਮਲੋਹ ਤੋਂ ਜੀ।
ਅਮਲੋਹ ਤੋਂ ਖਾਸ।
ਹਾਂਜੀ, ਹੁਣ ਐਂਟਰੀ ਨਹੀਂ ਦੇ ਰਹੇ, ਰੋਜ਼ ਗੇਟ ਲਾ ਦਿੰਦੇ ਨੇ, ਕਹਿੰਦੇ ਗੱਡੀ ਵੀ ਨਹੀਂ ਅੰਦਰ ਜਾਣ ਦੇਣੀ ਤੁਹਾਡੀ, ਅਸੀਂ ਊਂ ਵੀ ਨਹੀਂ ਜਾਣ ਦੇਣੀ, ਗੱਡੀਆਂ ਬਾਹਰ ਖੜਾਓ।
ਗੱਡੀ ਸਰ ਜੀ ਬਾਹਰ ਖੜੀ ਰਹਿੰਦੀ ਸੀ ਸਾਡੀ।
ਕਹਿੰਦੇ ਆਹ ਬੰਦਾ ਬਿਠਾਇਆ ਦਿਖਾ, ਇਹਦੇ ਕੋਲ ਬਾਈ ਕੋਲੇ ਕੀ ਅਥਾਰਟੀ ਆ? ਇਹ ਇੱਥੇ ਵੈਸੇ ਕੰਮ ਕਰਦਾ ਬਾਈ, ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ। ਔਰ ਜ਼ਿਆਦਾ ਸਿਕਿਉਰਿਟੀ ਗਾਰਡ ਹੋਵੇ ਕੋਈ, ਉਹ ਤਾਂ ਚੈੱਕ ਕਰੇ ਫਿਰ ਤਾਂ ਮੰਨਦੇ ਆ। ਵੀਰ ਕੋਲ ਕੀ ਅਥਾਰਟੀ ਆ, ਕੀ ਇਹਦੇ ਕੋਲ ਪਰਮਿਸ਼ਨ ਆ? ਪ੍ਰਿੰਸੀਪਲ ਦਾ ਨਾਮ ਲਈ ਜਾਂਦੇ ਨੇ ਜਦ ਵੀ ਪੁੱਛੋ, ਪ੍ਰਿੰਸੀਪਲ ਤੋਂ ਅਸੀਂ ਕੀ ਲੈਣਾ? ਕੋਈ ਇੱਥੇ ਸਿਕਿਉਰਿਟੀ ਗਾਰਡ ਬਿਠਾਓ, ਉਹ ਚੈੱਕ ਕਰੇ ਫਿਰ ਤਾਂ ਅਸੀਂ ਮੰਨੀਏ। ਫਿਰ ਬੋਲਣ ਦੀ ਤਮੀਜ਼ ਨਹੀਂ ਆਈ ਕਿਸੇ ਨੂੰ। ਸਿਕਿਉਰਿਟੀ ਰੂਮ ਦਾ ਹਾਲ ਦੇਖ ਲਓ ਜਾ ਕੇ, ਉੱਥੇ ਕੋਈ ਮੰਜਾ ਨਹੀਂ, ਕੋਈ ਪੱਖਾ ਨਹੀਂ, ਉਹਦਾ ਬੁਰਾ ਹਾਲ ਹੋਇਆ ਪਿਆ, ਚੂਹੇ ਉੱਤੇ ਘੁੰਮਦੇ ਨੇ, ਆ ਬਾਹਰੇ ਬਿਠਾ ਦਿੰਦੇ ਨੇ ਉਰੇ ਆ ਕੇ ਇਹਨੂੰ। ਇਹ ਮੁੰਡੇ ਕੋਲ ਕੀ ਅਥਾਰਟੀ ਆ?
ਜਦੋਂ ਸਿੱਖਿਆ ਦੀ ਗੱਲ ਚੱਲਦੀ ਹੈ ਦੋਸਤੋ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨੇ ਪਿੱਛੇ ਜੇ ਸਰਕਾਰੀ ਸਕੂਲਾਂ 'ਚ ਇੱਕ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ, ਕਹਿੰਦੇ ਵੀ ਕ੍ਰਾਂਤੀ ਆ ਗਈ ਸਕੂਲਾਂ 'ਚ। ਬੜੀ ਚੰਗੀ ਗੱਲ ਹੈ, ਕ੍ਰਾਂਤੀ ਆਉਣੀ ਚਾਹੀਦੀ ਹੈ, ਪਰ ਇਹਨਾਂ ਕਾਲਜਾਂ ਦੇ ਵਿੱਚ ਕ੍ਰਾਂਤੀ ਕਦ ਆਊਗੀ? ਰੋਜ਼ ਗੇਟ ਬੰਦ ਹੁੰਦੇ ਨੇ ਕਾਲਜਾਂ ਦੇ। ਸਰਕਾਰੀ ਕਾਲਜ ਇੱਕ ਸੰਗਰੂਰ ਹੈ, ਰਣਬੀਰ ਕਾਲਜ, ਮੈਨੂੰ ਅੱਜੇ ਪਤਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਇੱਕ ਵੀਰ ਨੇ ਸੁਨੇਹਾ ਭੇਜਿਆ, ਕਹਿੰਦਾ ਵੀ ਸੈਸ਼ਨ ਖਤਮ ਹੋਣ ਵਾਲਾ, ਸਮੈਸਟਰ ਖਤਮ ਹੋਣ ਵਾਲਾ, ਪੇਪਰ ਸ਼ੁਰੂ ਹੋਣ ਵਾਲੇ ਨੇ, ਉੱਥੇ ਲੈਕਚਰ ਹੀ ਨਹੀਂ ਲੱਗੇ, ਤਾਂ ਬਣੂਗਾ ਕੀ? ਕਿਵੇਂ ਪੜ੍ਹਾਈ ਹੋਊਗੀ? ਤੁਸੀਂ ਆਪ ਦੱਸੋ। ਤੁਹਾਨੂੰ ਬੋਲਿਆ ਸੀ ਐਸਸੀ ਸ਼ਬਦ ਜਿਹੜਾ ਇੱਥੇ ਗਲਤ,
ਹਾਂਜੀ ਹਾਂਜੀ ਹਾਂ ਜੀ।
ਤੁਸੀਂ ਬੈਠੇ ਸੀ ਕਲਾਸ 'ਚ ਅਤੇ ਇੱਕ ਵੱਡੇ ਆਡੀਟੋਰੀਅਮ 'ਚ ਚੱਲ ਰਿਹਾ ਸੀ ਸਾਰਾ ਉੱਥੇ ਇੱਕ ਲੈਕਚਰ, ਉਹਦੇ ਦੌਰਾਨ ਤੁਹਾਨੂੰ ਇਹ ਸ਼ਬਦ ਕਹੇ ਗਏ ਅਤੇ ਬਾਅਦ
ਕਲਾਸ 'ਚ ਬੈਠੇ ਸੀਗੇ, ਹਾਂਜੀ। ਲੈਕਚਰ ਚੱਲ ਰਿਹਾ ਸੀ। ਹਾਂਜੀ ਹਾਂਜੀ ਹਾਂਜੀ। ਇੱਥੇ ਪ੍ਰੋਫੈਸਰ ਨੇ, ਉਹਨਾਂ ਨੇ ਕਿਹਾ ਕਿ ਤੇ ਬਾਅਦ ਚ ਉਹਨਾਂ ਨੇ ਮਾਫੀ ਮੰਗੀ ਮੇਰੇ ਤੋਂ, ਲਿਖਤੀ ਰੂਪ ਦੇ ਵਿੱਚ ਲੈ ਕੇ ਮੈਂ ਉਹਨਾਂ ਕੋਲੇ, ਉਹਨਾਂ ਨੇ ਮਾਫੀ ਮੰਗੀ ਮੈਨੂੰ।
ਆਹੋ ਉਸ ਟਾਈਮ ਤੋਂ ਮਸਲਾ ਉੱਠਿਆ ਤਾਂ ਮੈਂ ਵੀ ਉੱਥੇ ਤੁਹਾਡੇ
ਤੁਸੀਂ ਨਾਲ, ਹਾਂਜੀ ਹਾਂ।
ਡਿਵੀਜ਼ਨ ਵਾਲਾ ਮੁੰਡਾ ਆਇਆ ਸੀਗਾ, ਉਦੋਂ ਵੀ ਬੋਲੇ ਸੀਗੇ।
ਇੱਕ ਨਵੀਂ ਐਡਮਿਸ਼ਨ ਵਾਲਾ ਇੱਥੇ ਆਇਆ, ਉਹਨੂੰ ਅਜਿਹਾ ਭੱਜ ਕੇ ਬੋਲੇ, ਰੁੱਖਾ ਬੋਲੇ, ਉਹ ਆਪਣੇ ਕਾਗਜ਼ ਪੱਤਰ ਵਾਪਸ ਲੈ ਕੇ ਇੱਥੋਂ ਚਲੇ।
ਮੈਂ ਵੀ ਇਹਨਾਂ ਨੂੰ ਕਿਹਾ ਸੀ ਸਰ ਵੀ ਚਲੋ ਜੇ ਤੁਸੀਂ ਉਹ ਪੁਰਾਣਾ ਸਾਲ ਮੈਂ ਆਪਣਾ ਛੱਡ ਦਿੰਦਾ, ਵੀ ਤੁਸੀਂ ਮੇਰੀ ਦੁਬਾਰਾ ਐਡਮਿਸ਼ਨ ਕਰੋ, ਕਹਿੰਦੇ ਸੋਚ ਕੇ ਦੱਸਾਂਗੇ।
ਅੱਛਾ, ਤੁਸੀਂ ਇਹ ਵੀ ਗੱਲ ਕਹਿਤੀ।
ਮੈਂ ਕੱਲ ਪਰਸੋਂ ਆ ਕੇ ਗਿਆ ਜੀ, ਆਹ ਪਹਿਲਾਂ ਤਾਂ ਬੰਦੇ ਨੇ ਐਂਟਰੀ ਨਹੀਂ ਦਿੱਤੀ ਮੁੰਡੇ ਨੇ ਮੈਨੂੰ, ਮੈਂ ਧੱਕੇ ਨਾਲ ਫਿਰ ਅੰਦਰ ਸਰ ਨੂੰ ਫੋਨ ਕਰਿਆ, ਮੈਡਮ ਨੂੰ, ਫਿਰ ਐਂਟਰੀ ਲਈ ਮੈਨੂੰ, ਆਫਿਸ ਚ ਗਿਆ, ਕਹਿੰਦੇ ਉਹ ਵੀ ਦੱਸਾਂਗੇ ਤੁਹਾਨੂੰ, 460 ਰੁਪਏ 1500 ਲੈ ਰਹੇ ਨੇ।
ਆਜੋ ਆਪਾਂ ਪੁੱਛ ਲੈਂਦੇ ਆ ਇੱਕ ਮਿੰਟ। ਦਿਲਪ੍ਰੀਤ, ਦਿਲਪ੍ਰੀਤ। ਅੱਛਾ ਦੋਸਤ, ਆਪਾਂ ਕੋਈ ਨਹੀਂ, ਤੁਸੀਂ ਦੇਖੋ ਇੱਥੇ ਮੁਲਾਜ਼ਮ ਹੋ ਹਨਾ, ਤੁਹਾਡਾ ਭਰਾ ਹੋ ਸਾਡੇ, ਮੈਂ ਤੁਹਾਡਾ ਉਹ ਨਹੀਂ ਕੋਈ, ਚਲੋ ਇਹ ਜਾਣੀ ਕਿ ਜਿਹੜੇ ਐਡਮਿਸ਼ਨ ਵਾਸਤੇ ਆਉਂਦੇ ਨੇ ਬੱਚੇ, ਤੁਹਾਨੂੰ ਨਹੀਂ ਅਸੀਂ ਕਹਿੰਦੇ, ਤੁਹਾਡਾ ਕੋਈ ਇਹਦੇ ਵਿੱਚ ਦੋਸ਼ ਨਹੀਂ ਹੈਗਾ, ਵੀ ਉਹ ਇੱਥੋਂ ਮੁੜ ਕੇ ਚਲੇ ਜਾਂਦੇ ਨੇ, ਪ੍ਰਿੰਸੀਪਲ ਨਹੀਂ ਮਿਲਦੇ ਜਾਂ ਕੀ ਕਾਰਨ ਹੈ, ਕੁਛ ਤਾਂ ਹੈ। ਦੇਖੋ ਮੈਂ ਵੀ ਇੱਥੇ ਟੀਚਰ ਹਾਂ, ਪ੍ਰੋਫੈਸਰ ਹਾਂ, ਤੁਸੀਂ ਵੀ ਕੰਮ ਕਰਦੇ ਹੋ ਹਨਾ, ਵੀ ਇਹ ਕਾਰਨ ਕੀ ਹੈ, ਰੀਜ਼ਨ ਕੁਛ ਤਾਂ ਹੋਵੇ।
ਨਹੀਂ, ਰੀਜ਼ਨ ਤਾਂ ਕੁਛ ਨਹੀਂ, ਐਡਮਿਸ਼ਨ ਤਾਂ ਰੋਕੀ ਨਹੀਂ ਹੈਗੀ।
ਨਹੀਂ, ਉਹ ਮੁੰਡਾ ਕਹਿੰਦਾ ਐਡਮਿਸ਼ਨ ਨੂੰ ਕਹਿੰਦਾ ਮੈਨੂੰ ਜਵਾਬ ਦਿੱਤਾ।
ਪਰਸੋਂ ਆਇਆ ਸੀ ਵੀਰੇ, ਅੰਦਰੋਂ ਜਵਾਬ ਪਹਿਲਾਂ ਹੋਰੇ ਵੀਰੇ ਨੇ ਰੋਕਿਆ।
ਇਹਦੇ ਆਇਆ ਸੀ ਜੀ, ਮੈਂ ਦਫ਼ਤਰ 'ਚ ਫੋਨ ਕਰਿਆ ਜੀ ਤੇ ਇੱਥੇ ਆਪਣੇ ਪ੍ਰਿਤਪਾਲ ਵੀ ਦਫ਼ਤਰ ਵਾਲਾ ਆਇਆ ਤੇ ਉਹਦੇ ਸਾਹਮਣੇ ਗੱਲ ਹੋ ਗਈ ਸੀ। ਉਹ ਕਹਿੰਦੀ ਵੀ ਐਡਮਿਸ਼ਨ ਹੋਈ ਨਹੀਂ। ਕੱਲ੍ਹ ਇਹ ਆਇਆ ਸੀ ਮੁੰਡਾ, ਕਹਿੰਦੀ ਐਡਮਿਸ਼ਨ ਹੋਈ ਨਹੀਂ, ਵੀ ਅੱਜ ਪ੍ਰਿੰਸੀਪਲ ਆਏ ਨਹੀਂ, ਵੀ ਕੱਲ੍ਹ ਨੂੰ ਆਉਣਗੇ ਪ੍ਰਿੰਸੀਪਲ, ਕੱਲ੍ਹ ਨੂੰ ਆ ਕੇ ਮਿਲ ਲਵੇ।
ਨਹੀਂ, ਇਹ ਜਿਹੜਾ ਦੇਖੋ ਦੋਸਤੋ ਦਿਲਪ੍ਰੀਤ ਹੈ, ਇਹਦਾ ਅਸੀਂ ਨਹੀਂ ਕੋਈ ਦੋਸ਼ ਕੱਢਦੇ ਇਹਦਾ, ਇਹ ਤਾਂ ਵਿਚਾਰਾ ਆਪਣੀ ਡਿਊਟੀ ਕਰ ਰਿਹਾ।
ਚਲੋ ਫਿਰ
ਸਾਨੂੰ ਇਹ ਹੈ ਵੀ ਨਹੀਂ, ਜੇ ਮੁੰਡੇ ਨੂੰ ਚਲੋ ਨਹੀਂ ਜਾਣ ਦਿੱਤਾ ਅੰਦਰ, ਉਹ ਆਪ ਆ ਕੇ ਗਏ ਨੇ ਇੱਥੇ, ਉਹਨਾਂ ਨੇ ਜਵਾਬ ਦਿੱਤਾ। ਉਹਨਾਂ ਨੇ ਕਿਉਂ ਜਵਾਬ ਦਿੱਤਾ ਐਡਮਿਸ਼ਨ ਵਾਸਤੇ?
ਕਹਿੰਦੇ ਸੋਚ ਕੇ ਦੱਸਾਂਗੇ। ਇਹਦਾ ਕੀ ਮਤਲਬ ਹੈ ਜੇ ਤੁਸੀਂ ਹਾਂ ਕਰੋ ਜੇ ਨਾ ਕਰੋ। ਅਸੀਂ ਤਾਂ ਐਡਮਿਸ਼ਨ ਅਸੀਂ ਕਿ ਐਕਸਟਰਾ ਫੀਸ ਦੇਣ ਨੂੰ ਵੀ ਤਿਆਰ ਹਾਂ, ਜਿਹੜੀ ਚਲੋ ਫਾਈਨ ਆ ਵੀ ਲੇਟ ਫੀਸ ਦੇਣ ਨੂੰ ਤਿਆਰ ਆ। ਤੁਸੀਂ ਦੱਸੋ ਤਾਂ ਸਹੀ ਕੁਝ ਵੀ ਸਾਡੀ ਗਲਤੀ ਕੀ ਆ। ਸਕਾਲਰਸ਼ਿਪ ਇਹਨਾਂ ਦੀ ਵਜ੍ਹਾ ਨਾਲ ਨਹੀਂ ਆਈ ਹੈਗੀ, ਇਹਨਾਂ ਨੇ ਸਾਈਨ ਨਹੀਂ ਕਰੇ। ਜਾਂ ਤਾਂ ਇਹ ਸਾਈਨ ਕਰਦੇ ਫਿਰ ਸਕਾਲਰਸ਼ਿਪ ਵੀ ਆਉਂਦੀ, ਫਿਰ ਇਹ ਕਿਵੇਂ ਨਾਮ ਕੱਟਦੇ? ਪੇਪਰਾਂ 'ਚ ਇਹਨਾਂ ਨੇ ਨਹੀਂ ਬੈਠਣ ਦਿੱਤਾ। ਪੇਪਰ 'ਚ ਬੈਠੇ ਸਰ ਨੇ ਬਦਤਮੀਜ਼ੀ ਨਾਲ ਬੋਲਿਆ।
ਪੱਕੇ ਪੇਪਰਾਂ 'ਚ ਆਹ ਜਿਹੜੇ ਕੱਚੇ ਹੋਏ ਨੇ।
ਜ਼ਿਆਦਾ ਹਾਂਜੀ, ਕੱਚੇ ਹੋਏ ਸੀ। ਪਿਛਲੇ ਬੈਂਚ ਤੇ ਮੇਰਾ ਰੋਲ ਨੰਬਰ ਆ ਗਿਆ ਸੀ ਸਭ ਤੋਂ ਲਾਸਟ ਤੇ ਜੀ, ਉੱਥੇ ਮਿੱਟੀ ਸੀਗੀ, ਸਾਰਾ ਜੰਮਿਆ ਪਿਆ ਸੀਗਾ।
ਉਹ ਇਹੀ ਨੇ ਉਹ ਵੀਰ? ਓਹੋ, ਅੱਛਾ ਅੱਛਾ ਅੱਛਾ, ਮਾਈ ਗੋਡ ਯਾਰ, ਉਹ ਜਿਹੜਾ ਤੁਹਾਨੂੰ ਬਹੁਤ ਗਲਤ ਸ਼ਬਦ ਬੋਲਿਆ।
ਹਾਂ ਜੀ, ਮੈਨੂੰ ਕਹਿੰਦੇ ਆਪ ਸਾਫ਼ ਕਰ ਲੈ। ਮੈਂ ਕਿਹਾ ਸਰ ਤੁਹਾਡੇ ਕੋਲੇ ਇੱਥੇ ਸਟਾਫ ਆ, ਤੁਸੀਂ ਸਾਫ਼ ਕਰਾ ਸਕਦੇ ਹੋ। ਉੱਚੀ ਉੱਚੀ ਬੋਲਣ ਲੱਗ ਗਏ ਸਾਰੇ ਸਾਹਮਣੇ। ਕਹਿੰਦੇ ਅਸੀਂ ਕਿਉਂ ਸਾਫ਼ ਕਰਾਈਏ, ਜੇ ਬੈਠਣਾ ਆਪਣਾ ਸਾਫ਼ ਕਰ ਲੈ। ਫਿਰ ਮੈਨੂੰ ਕਹਿੰਦਾ ਪੇਪਰ ਨਹੀਂ ਦੇਣ ਦੇਣਾ ਤੈਨੂੰ, ਮੇਰਾ ਪੇਪਰ ਖੋਹ ਲਿਆ।
ਨਹੀਂ, ਇੱਕ ਸ਼ਬਦ ਦੇਖੋ ਮੈਂ ਦੱਸਦਾ, ਸ਼ਾਇਦ ਤੁਹਾਡਾ ਨਾਮ ਕੀ ਹੈ?
ਕਬੀਰ ਹੈ।
ਇਹ ਕਬੀਰ ਨਾ ਸ਼ਾਇਦ ਉਹ ਸ਼ਬਦ ਕਹਿਣ 'ਚ ਮੈਨੂੰ ਲੱਗਦਾ ਸ਼ਰਮ ਮਹਿਸੂਸ ਕਰ ਰਿਹਾ, ਪਰ ਉਹ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ। ਕਹਿੰਦੇ ਤੁਹਾਡਾ ਨਸ਼ੇੜੀਆਂ ਦਾ, ਇਹ ਸ਼ਬਦ ਵਰਤੇ, ਉਹ ਟੀਚਰ ਨੇ ਵਰਤਿਆ।
ਹਾਂ ਜੀ,
ਅਸੀਂ ਤਾਂ ਇਹਨੂੰ ਜਦ ਵੀ ਮੈਂ ਤਾਂ ਪੁੱਛੋ ਇਹਨੂੰ, ਜਦ ਇਹਨੇ ਆ ਕੇ ਦੱਸਿਆ,
ਲਖਵਿੰਦਰ ਸਰ ਨੇ ਜੀ, ਉਹਨਾਂ ਨੇ ਬੋਲਿਆ ਸੀਗਾ।
ਪੰਜਾਬੀ ਵਾਲਾ ਟੀਚਰ ਹੈ ਲਖਵਿੰਦਰ ਸਿੰਘ। ਯਾਰ ਜਦੋਂ ਆਪਾਂ ਡਿਊਟੀ ਕਰਦੇ ਹਾਂ ਐਜ਼ ਅ ਪ੍ਰੋਫੈਸਰ, ਸਾਨੂੰ ਬੋਲਣ ਦੀ ਤਾਂ ਲਿਆਕਤ ਚਾਹੀਦੀ ਹੈ। ਇਹਨੇ ਕਿਹੜਾ ਨਸ਼ਾ ਕੀਤਾ ਜਾਂ ਆਪਾਂ ਨੇ ਇਹ ਕਰਨ ਲਾਉਣੇ ਨੇ ਕਹਿ ਕਹਿ ਕੇ? ਸੋ ਸੈਡ। ਚਲੋ ਹੁਣ ਤੁਸੀਂ ਦਾਖਲਾ ਜੇ ਲੈਣਾ ਹੈ, ਜਦੋਂ ਵੀ ਤੁਸੀਂ ਇੱਥੇ ਆਓਗੇ ਮੇਰੇ ਨਾਲ ਚੱਲੇ, ਮੈਂ ਚੱਲੂਗਾ ਨਾਲ। ਜਿੱਦਣ ਤੁਹਾਨੂੰ ਟੀਚਰ ਨੇ ਗੱਲ ਕਹੀ ਸੀ, ਤੁਸੀਂ ਉਦਣ ਕਿਉਂ ਨਹੀਂ ਬੋਲੇ?
ਸਰ ਕੀ ਕਰਦੇ ਹੋ, ਤੂੰ ਇਕੱਲੇ ਸੀ, ਕੋਈ ਹੈ ਨਹੀਂ ਸੀ ਆਲੇ ਦੁਆਲੇ, ਕਿਹਨੂੰ ਕਹਿੰਦੇ? ਸਾਰੇ ਟੀਚਰ ਇਕੱਠੇ ਹੋ ਕੇ ਖੜੇ ਸੀ, ਜ਼ਿਆਦਾ ਹੀ ਗੱਲ ਕਹੀ ਆ। ਜਿੰਨੇ ਵੀ ਟੀਚਰ ਸੀ ਸਾਰੇ ਕਲਾਸਾਂ ਪੇਪਰ ਛੱਡ ਕੇ ਕਲਾਸਾਂ 'ਚ ਨਿਕਲ ਕੇ ਗੱਲ ਕਹਿ ਰਹੇ ਸੀ ਇਹ। ਕਹਿੰਦੇ ਨਸ਼ੇੜੀਆਂ ਨੇ ਗੰਦ ਪਾਇਆ, ਕਹਿੰਦੇ ਇੱਥੇ ਨਸ਼ਾ ਕਰਕੇ ਆ ਜਾਂਦੇ।
ਕਿਹੜਾ ਨਸ਼ਾ ਕੀਤਾ ਦਿਖਾਓ ਮੈਨੂੰ।
ਦਿਖਾਓ। ਮੈਂ ਕਿਹਾ ਜੀ ਚਲੋ ਮੇਰੇ ਨਾਲ। ਫਿਰ ਕੋਈ ਵੀ ਨਹੀਂ ਅੱਗੇ ਹੋਇਆ ਹੈਗਾ। ਲਖਵਿੰਦਰ ਸਰ ਜ਼ਿਆਦਾ ਬੋਲੇ ਸੀ, ਉੱਥੇ ਮੈਡਮ ਖੜੀ ਸੀ, ਬਾਕੀ ਬੱਚੇ ਬੈਠੇ ਸੀ। ਕਹਿੰਦੇ ਆਪਣਾ ਆਪ ਸਾਫ਼ ਕਰ ਲੈ ਜੇ ਤਾਂ ਬੈਠਣਾ, ਨਹੀਂ ਕਹਿੰਦਾ ਪੇਪਰ ਨਾ ਦੇ, ਬਾਹਰ ਹੋ ਜਾ।
ਇਹ ਵੀ ਗੱਲ ਕਹੀ ਹੈ।
ਇਹ ਗੱਲ ਕਹੀ ਆ ਉਹਨਾਂ ਨੇ ਮੈਨੂੰ ਸਾਰਿਆਂ ਸਾਹਮਣੇ ਉੱਥੇ ਬੈਠਿਆਂ ਨੇ। ਤੁਹਾਡੀ ਡਿਊਟੀ ਆ ਸਰ ਇਹਨਾਂ ਦੀ, ਇਹਨਾਂ ਦਾ ਕਾਲਜ ਆ ਨਾ, ਇਹਨਾਂ ਨੇ ਦੇਖਣਾ ਸਟਾਫ ਇਹਨਾਂ ਦਾ ਰੱਖਿਆ ਹੋਇਆ ਵੀ ਅਸੀਂ ਸਾਫ਼ ਸਫਾਈ ਰੱਖਣੀ ਆ, ਕਿਵੇਂ ਕਰਨਾ।
ਸਰ ਜੀ ਹੁਣ।
ਨਹੀਂ ਸਾਫ਼ ਹੈਗਾ ਤੁਸੀਂ ਕਿਸੇ ਸਟਾਫ ਦੇ ਮੈਂਬਰ ਨੂੰ ਬੁਲਾ ਕੇ ਸਾਫ਼ ਕਰਾ ਦਿਓ। ਕਹਿੰਦੇ ਆਪਣਾ ਆਪ ਰੁਮਾਲ ਨਾਲ ਸਾਫ਼ ਕਰ ਲੈ, ਜੇ ਬੈਠਣਾ ਨਹੀਂ ਪੇਪਰ ਨਹੀਂ ਦੇਣਾ ਹੈਗਾ, ਬਾਹਰ ਹੋ ਜਾ।
ਪੇਪਰ ਫੜਿਆ ਸੀ ਉਹਨਾਂ ਨੇ ਮੇਰਾ, ਬਾਹਰ ਕੱਢਿਆ ਸੀ, ਫਿਰ ਪ੍ਰਿੰਸੀਪਲ ਮੈਡਮ ਕੋਲੇ ਗਿਆ ਤਾਂ ਪੇਪਰ ਦੇਣ ਦਿੱਤਾ ਸੀ ਮੈਨੂੰ ਇਹਨਾਂ ਨੇ। ਪੇਪਰ ਫੜ ਲਿਆ ਸੀ ਮੇਰਾ ਇੰਨੀ ਗੱਲ ਪਿੱਛੇ।
ਹੁਣ ਸਰ ਜੀ ਸਾਨੂੰ ਐਂਟਰੀ ਦਿੰਦੇ, ਸਾਡਾ ਨਾਂ ਨਹੀਂ ਕੱਟਿਆ ਅੰਦਰ ਨਾ ਸਾਨੂੰ ਲਿਖ ਕੇ ਦਿੰਦੇ ਨੇ।
ਸਾਡਾ ਨਾਂ ਨਹੀਂ ਕੱਟਿਆ ਹੋਇਆ ਹੁਣ ਤੱਕ। ਚਲੋ ਇਹਨਾਂ ਨੇ ਵਜ਼ੀਫਾ ਨਹੀਂ ਦਿੱਤਾ, ਠੀਕ ਆ, ਅਸੀਂ ਮੰਨ ਗਏ।
ਸਾਨੂੰ ਅੰਦਰ ਐਂਟਰੀ ਨਹੀਂ ਦਿੰਦੇ।
ਸਾਡੇ ਕਹਿੰਦੇ ਨਾਂ ਕੱਟਿਆ, ਅਸੀਂ ਕਿ ਲਿਖ ਕੇ ਦੇ ਦਿਓ ਸਾਨੂੰ ਵੀ ਅਸੀਂ ਨਹੀਂ ਆਉਂਦੇ ਹੈਗੇ, ਲਿਖ ਕੇ ਵੀ ਨਹੀਂ ਦੇ ਰਹੇ। ਹੁਣ ਜੇ ਅਸੀਂ ਕਿਤੇ ਹੋਰ ਵੀ ਕਾਲਜ 'ਚ ਐਡਮਿਸ਼ਨ ਲੈਣੀ ਹੈ ਸਰ, ਸਾਨੂੰ ਚਾਹੀਦਾ ਤਾਂ ਹੈਗਾ ਵੀ ਤੁਸੀਂ ਲਿਖ ਕੇ ਦਿਓ ਵੀ ਨਾਂ ਇੱਥੋਂ ਕੱਟਿਆ ਹੋਇਆ।
ਗੱਡੀ ਬਾਹਰ ਖੜਦੀ ਹੈ ਸਾਡੀ। ਸਾਡਾ ਨਾਮ ਬੋਲਦਾ ਜੀ ਦੂਸਰੇ ਸਾਡਾ ਨਾਂ ਬੋਲਦੇ ਉਰੇ ਜੇ ਐਡਮਿਸ਼ਨ ਕਰਾਉਣ।
ਸਾਡਾ ਨਾਂ ਇੱਥੇ ਬੋਲਦਾ ਜੀ। ਗੱਡੀ ਦੀ ਸਾਡੀ ਦੀ ਐਂਟਰੀ ਨਹੀਂ ਹੈਗੀ, ਆਪਣੀਆਂ ਗੱਡੀਆਂ ਇਹਨਾਂ ਦੀਆਂ ਅੰਦਰ ਜਾਂਦੀਆਂ ਨੇ।
ਗੱਡੀ ਬਾਹਰ ਖੜਦੀ ਹੈ।
ਆਹ ਵੀਰ ਨੂੰ ਬਿਠਾ ਦਿੰਦੇ ਨੇ, ਕਹਿੰਦੇ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ। ਆਹ ਜਿੰਨੇ ਵੀ ਉਰੇ ਅਸੀਂ ਖੜੇ ਹਾਂ, ਕਿਸੇ ਨੂੰ ਐਂਟਰੀ ਨਹੀਂ ਦੇ ਰਹੇ ਹੈਗੇ ਇਹ। ਨਾ ਕਿਸੇ ਦਾ ਨਾਂ ਕੱਟ ਕੇ ਦਿੱਤਾ ਹੋਇਆ। ਦੱਸੋ ਹੁਣ ਕੀ ਕਰੀਏ? ਅੱਜ ਨਿਕਲ ਨਹੀਂ ਦਿੰਦੇ ਜੀ ਅੱਜ ਤੱਕ ਕਿਸੇ ਨੂੰ ਵੀ ਜਦ ਤੱਕ ਸਾਡਾ ਮਸਲਾ ਨਹੀਂ ਹੱਲ ਹੁੰਦਾ।
ਆਪਦੇ ਬੰਦਿਆਂ ਨੂੰ ਤਾਂ ਅੰਦਰ ਵਾੜ ਦਿੰਦਾ ਉਹ।
ਆਪਦੇ ਬੰਦੇ ਇਹਦੇ ਮੁੰਡੇ ਆਉਂਦੇ ਨੇ ਜੀ ਆਹ ਵੀਰ ਦੇ ਬਾਹਰੋਂ। ਉਦਣ ਆਏ ਸੀ ਦੋ ਜਾਣੇ, ਅਸੀਂ ਇੱਥੇ ਖੜੇ ਸੀ ਸਰ, ਸਾਡੇ ਕੋਲ ਮੈਡਮ ਖੜੇ ਸੀ ਇੱਥੇ। ਦੋ ਜਾਣੇ ਇਹਦੇ ਕੋਲੇ ਆਏ, ਉਹ ਕਹਿੰਦੇ ਅਸੀਂ ਅੰਦਰ ਜਾਣਾ। ਪਹਿਲਾਂ ਉਹ ਅੰਦਰ ਗੇੜਾ ਕੱਢ ਕੇ ਫਿਰ ਬਾਹਰ ਆ ਗਏ। ਇਹ ਕੀ ਮਤਲਬ ਆ
ਚਲੋ ਮੈਂ ਇੱਕ ਥੋੜਾ ਜਿਹਾ ਕਬੀਰ ਇੱਥੇ ਵੀ ਗੱਲ ਕਹੂੰਗਾ ਵੀ ਇਹਦੀ ਖੈਰ ਫਿਰ ਵੀ ਜਿਹੜੀ ਇਹਦੀ ਡਿਊਟੀ ਲਾਈ ਹੈ ਆਪਾਂ, ਠੀਕ ਹੈ।
ਸਰ? ਅਸੀਂ ਮੰਨਦੇ ਹਾਂ ਵੀ ਇਹਦੀ ਡਿਊਟੀ ਲਾਈ ਆ, ਵੈਸੇ ਇਹ ਹੱਕ ਸਿਕਿਉਰਿਟੀ ਗਾਰਡ ਦਾ ਸਰ, ਸਾਰਿਆਂ ਨੂੰ ਪਤਾ ਜੀ, ਸਾਰਿਆਂ ਨੂੰ।
ਹਾਂ ਹਾਂ, ਨਹੀਂ ਬਿਲਕੁਲ ਉਹ ਠੀਕ ਹੈ, ਤੁਹਾਡੀ ਗੱਲ ਸਹੀ ਹੈ ਵੀ ਜਾਂ ਤਾਂ ਫਿਰ ਸਾਰਿਆਂ ਦੀ ਉਹ ਬੰਦ ਹੋਵੇ ਐਂਟਰੀ।
ਆ ਸਿਕਿਉਰਿਟੀ ਰੂਮ ਦਾ ਹਾਲ ਦੇਖ ਲਓ ਜੀ। ਜਾਂ ਤਾਂ ਸਾਰਿਆਂ ਦੀ ਬੰਦ ਹੋਵੇ ਜਾਂ ਕਾਲਜ ਹੀ ਬੰਦ ਕਰੋ ਫਿਰ, ਜੇ ਇਹੀ ਕੁਝ ਕਰਨਾ। ਕੌਣ ਪੜ੍ਹਨ ਆਊਗਾ ਫਿਰ ਇੱਥੇ? ਆਹ ਸਿਕਿਉਰਿਟੀ ਰੂਮ ਚਾਹੀਦਾ ਇੱਥੇ ਵੀ। ਚੱਲ ਸਿਕਿਉਰਿਟੀ ਰੂਮ ਬਣਾਇਆ ਇਹਨਾਂ ਨੇ, ਇੱਕ ਸਿਕਿਉਰਿਟੀ ਗਾਰਡ ਰੱਖ ਲੈਣ ਸਰਕਾਰੀ। ਸਾਰੇ ਕਾਲਜਾਂ 'ਚ ਹੁੰਦੀ ਹੈ, ਸਾਰੇ ਕਿਤੇ ਸਿਕਿਉਰਿਟੀ ਆ। ਆਹ ਵੀਰ ਦੀ ਕੋਈ ਉਹ ਨਹੀਂ ਹੈਗੀ ਉੱਪਰੋਂ ਆਈ ਹੋਈ, ਸਾਨੂੰ ਵੀ ਪਤਾ ਵੀ ਲਿਖ ਕੇ ਇਹ ਵੀਰ ਦਾ ਨਾਂ ਨਹੀਂ ਆਇਆ ਹੋਇਆ। ਪ੍ਰਿੰਸੀਪਲ ਮੈਡਮ ਨੇ ਧੱਕੇ ਨਾਲ ਵੀਰ ਦੀ ਡਿਊਟੀ ਲਾਈ ਹੋਈ ਹੈ
ਹਾਂ, ਇਹ ਆਪਾਂ ਕਹਿ ਸਕਦੇ ਇਹਨਾਂ ਦੀ ਡਿਊਟੀ ਹੈ ਜਿਹੜੀ ਦਿਲਪ੍ਰੀਤ ਦੀ।
ਤੁਹਾਡੀ ਇੱਥੇ। ਹਾਂਜੀ, ਇਹ ਪ੍ਰਿੰਸੀਪਲ ਮੈਡਮ ਨੇ ਲਾਈ ਆ।
ਮੈਂ ਕਰਦਾ ਸ਼ਾਇਦ ਇਹ ਦਿਲਪ੍ਰੀਤ ਵੀ ਨਾ ਬੋਲੇ। ਦਿਲਪ੍ਰੀਤ ਸਿੰਘ ਦੇ ਪਿਤਾ ਜੀ ਐਕਸਪਾਇਰ ਹੋ ਗਏ, ਉਹ ਸਰਕਾਰੀ ਕਾਲਜ ਫਿਜ਼ੀਕਲ ਕਾਲਜ ਪਟਿਆਲੇ ਨੌਕਰੀ ਕਰਦੇ ਸੀ। ਫਿਰ ਦਿਲਪ੍ਰੀਤ ਨੂੰ ਨੌਕਰੀ ਮਿਲੀ ਹੈ। ਦਿਲਪ੍ਰੀਤ ਇੱਥੇ ਮਾਲੀ ਹੈ। ਦਿਲਪ੍ਰੀਤ, ਤੁਹਾਡੀ ਸਿਕਿਉਰਿਟੀ ਡਿਊਟੀ ਤਾਂ ਨਹੀਂ ਹੈ?
ਤੁਹਾਨੂੰ ਉਰੇ ਕਿਹਨੇ ਬਿਠਾਇਆ ਵੀਰੇ?
ਨਹੀਂ, ਉਹ ਉਹਨਾਂ ਨਾਲ ਵੀ ਧੱਕਾ ਹੈ ਨਾ,
ਉਹੀ ਆ, ਇਹ ਵੀ ਬੋਲਣ ਨਾ ਵੀਰ, ਜੇ ਇਹ ਵੀ ਬੋਲਣਗੇ ਤਾਂ ਹੀ ਆ, ਹੁਣ ਕੋਈ ਬੋਲਦਾ ਹੀ ਨਹੀਂ ਹੈਗਾ, ਉਹ ਐਵੇਂ ਚੱਲੀ ਜਾਂਦਾ।
ਉਹਨਾਂ ਨਾਲ ਵੀ ਧੱਕਾ ਹੈ। ਹੁਣ ਉਹਨਾਂ ਦੀ ਇਹ ਡਿਊਟੀ ਉਹ ਨਹੀਂ ਹੈਗੀ, ਗੇਟ ਤੇ ਤਾਂ ਬੰਦਾ ਹੋਰ ਚਾਹੀਦਾ।
ਸਿਕਿਉਰਿਟੀ ਜ਼ਰੂਰੀ ਹੈ ਜੀ, ਚਲੋ ਜਿਵੇਂ ਵੀ ਅਸੀਂ ਮੰਨਦੇ ਹਾਂ ਵੀ ਚਲੋ ਚੈੱਕ ਹੋਣਾ ਚਾਹੀਦਾ ਸਾਰਾ ਕੁਝ, ਪਰ ਸਿਕਿਉਰਿਟੀ ਵਾਲਾ ਤਾਂ ਹੋਵੇ।
ਹਾਂ
ਉਹ ਵੀਰ ਦੀ ਹੁਣ ਮਾਲੀ ਦੀ ਡਿਊਟੀ ਆ, ਉਹ ਕਿਵੇਂ ਸਿਕਿਉਰਿਟੀ ਦਾ ਕੰਮ ਕਰੂਗਾ?
ਸਰ, ਕਿਤੇ ਨਾ ਕਿਤੇ ਦੋਸਤੋ ਜਦੋਂ ਪ੍ਰਿੰਸੀਪਲ ਉਹ ਆਪਣੀ ਡਿਊਟੀ ਨਿਭਾਉਣ 'ਚ ਖੁੰਝ ਜਾਂਦੇ ਨੇ, ਉਸ ਸਮੇਂ ਸਥਿਤੀ ਪੈਦਾ ਹੁੰਦੀ ਹੈ। ਬੜੀ ਨਮੋਸ਼ੀ ਹੋਈ ਹੈ ਇਹਨਾਂ ਨੂੰ ਇੱਥੇ ਖੜੇ ਦੇਖ ਕੇ। ਮੇਰੀ ਗੱਡੀ ਵੀ ਬਾਹਰ ਹੀ ਖੜੀ ਹੈ, ਕੋਈ ਮੈਂ ਅੰਦਰੋਂ ਨਹੀਂ ਆਇਆ। ਹਾਜ਼ਰੀ ਲਾ ਕੇ ਜ਼ਰੂਰ ਮੈਂ ਇੱਕ ਇੱਥੇ ਛੋਟਾ ਜਿਹਾ ਕੰਮ ਕਰਨ ਗਿਆ ਤੇ ਵਾਪਸ ਆਉਂਦੇ ਵੇ ਜਦੋਂ ਦੇਖਿਆ ਤਾਂ ਸਾਰੇ ਸਟੂਡੈਂਟ ਇਕੱਠੇ ਸੀ। ਦਿਲਪ੍ਰੀਤ ਸਿੰਘ ਆਪਣੀ ਡਿਊਟੀ ਨਿਭਾਉਂਦਾ ਹੈ, ਪਰ ਜਿਹੜਾ ਆਹ ਕੰਮ ਹੋਇਆ ਵੀ ਮੁੰਡਾ ਅੰਦਰ ਗਿਆ ਅਤੇ ਇਹਦੀ ਐਡਮਿਸ਼ਨ ਨਹੀਂ ਹੋਈ, ਇਹਨੂੰ ਐਸਸੀ ਸਕਾਲਰਸ਼ਿਪ ਨਹੀਂ ਮਿਲੀ। ਆਹ ਮੁੰਡੇ ਖੜੇ ਨੇ, ਇਹਨਾਂ ਨੇ ਪੈਸੇ ਭਰੇ ਹੋਏ ਨੇ, ਇਹਨਾਂ ਨੂੰ ਬੀਏ ਸੈਕੰਡ ਈਅਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ। ਵੈਸੇ ਜਦੋਂ ਸੋਫੇ ਚੁਕਾਉਣੇ ਹੁੰਦੇ ਨੇ, ਟੇਬਲ ਚੁਕਾਉਣੇ ਹੁੰਦੇ ਨੇ, ਕੁਰਸੀਆਂ ਚੁਕਾਉਣੀਆਂ ਨੇ, ਕੋਈ ਪਾਰਟੀ ਹੈ ਉਹਦੀ ਤਿਆਰੀ ਕਰਨੀ ਹੈ, ਫਿਰ ਇਹਨਾਂ ਨੂੰ ਕਾਲ ਆ ਜਾਂਦੀ,
ਉਦੋਂ ਸਰ ਜੀ ਸਾਨੂੰ ਆਪ ਫੋਨ ਆਉਂਦਾ ਜੀ, ਸਾਨੂੰ ਫੋਨ ਆਉਂਦਾ ਜੀ।
ਇਹ ਸਾਨੂੰ ਕਾਲ ਕਰਦੇ ਨੇ ਵੀ।
ਫਿਰ ਇਹਨਾਂ ਨੂੰ ਕਾਲ ਆ ਜਾਂਦੀ ਹੈ ਵੀ ਆ ਕੇ ਭਾਈ ਉਹ ਕੁਰਸੀਆਂ ਲਵਾ ਦਿਓ, ਟੇਬਲ ਲਵਾ ਦਿਓ। ਇਹ ਫਿਰ ਵੀ ਟੀਚਰਾਂ ਦਾ ਰਿਗਾਰਡ ਕਰਦੇ ਨੇ, ਪਰ ਜਦੋਂ ਟੀਚਰ ਅਜਿਹੇ ਸ਼ਬਦ ਵਰਤਦਾ ਵੀ ਤੂੰ ਨਸ਼ੇੜੀ ਇੱਥੋਂ ਬਾਹਰ ਹੋ ਜਾ, ਤੂੰ ਆਸ਼ਿਕ ਹੈ, ਤੂੰ ਬਾਹਰ ਹੋ ਜਾ, ਇਹ ਗਲਤ ਹੈ। ਜੇ ਤੁਹਾਨੂੰ ਲੱਗਦਾ ਵੀ ਕੋਈ ਨਸ਼ੇੜੀ ਹੈ, ਕੋਈ ਨਸ਼ਾ ਕਰਦਾ ਹੈ, ਆਪਣੀ ਡਿਊਟੀ ਟੀਚਰਾਂ ਦੀ ਇਹ ਹੈ ਵੀ ਆਪਾਂ ਉਹ ਬੱਚੇ ਨੂੰ ਲੱਭ ਕੇ ਉਹਦਾ ਇਲਾਜ ਕਰਵਾਈਏ, ਉਹਦੇ ਮਾਪਿਆਂ ਨੂੰ ਸੌਂਪੀਏ ਇੱਕ ਚੰਗਾ ਇਨਸਾਨ ਬਣਾ ਕੇ। ਆਪਾਂ ਇੱਥੇ ਕੋਹ ਕੋਹ ਕੇ ਉਹਦੇ ਦਿਮਾਗ ਨੂੰ ਟੌਰਚਰ ਕਰ ਕਰਕੇ ਉਹਨੂੰ ਹੋਰ ਥੋੜੋ ਕਰਨ ਲਾਉਣਾ।